ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਜੁਲਾਈ ਤੋਂ ਪੰਜਾਬ ਦੇ ਵਿੱਚ ਜਿਹੜਾ ਨਵਾਂ ਏਅਰਪੋਰਟ ਬਣਿਆ ਛੇਵਾਂ, ਪੰਜ ਏਅਰਪੋਰਟ ਪਹਿਲਾਂ ਨੇ, ਮੋਹਾਲੀ, ਅੰਮ੍ਰਿਤਸਰ ਸਾਹਿਬ, ਪਠਾਨਕੋਟ ਤੇ ਬਠਿੰਡਾ ਹੋ ਗਿਆ ਤੇ ਇੱਕ ਸ਼ਾਇਦ ਸਾਹਨੇਵਾਲ ਹੈ। ਤੇ ਇਹ ਛੇਵਾਂ ਜਿਹੜਾ ਨਵਾਂ ਬਣਿਆ, ਯਾਨੀ ਕਿ ਫਲਾਈਟ ਸ਼ੁਰੂ ਕੀਤੀ ਹੈ, ਇਹ ਹੈਗਾ ਆਦਮਪੁਰ, ਜਲੰਧਰ ਵਿੱਚ ਪੈਂਦਾ ਹੈ। ਇਹ ਜਿਹੜੀ ਆਦਮਪੁਰ ਤੋਂ ਹਵਾਈ ਯਾਤਰਾ ਸ਼ੁਰੂ ਹੋਈ ਹੈ 2 ਜੁਲਾਈ ਤੋਂ, ਮੈਂ 2 ਦਿਨ ਦਾ ਮਨ ਕਰਦਾ ਸੀ ਵੀ ਇਹਦੇ ਬਾਰੇ ਬੋਲਾਂ, ਤੇ ਪਰ ਮੈਂ ਵੇਟ ਕਰਦਾ ਰਿਹਾ। ਦੁਆਬੇ ਦੇ ਵਿੱਚੋਂ, ਮਾਝੇ ਦੇ ਵਿੱਚੋਂ ਜਿਹੜੇ ਨੇੜੇ ਲੱਗਦੇ ਨੇ ਉਸ ਏਅਰਪੋਰਟ ਦੇ, ਉਹਨਾਂ ਵੱਲੋਂ ਕਾਫੀ ਫੋਨ ਆਏ, ਕਹਿੰਦੇ ਗਿਆਨੀ ਜੀ ਇੱਕ ਧੰਨਵਾਦ ਕਰਿਓ। ਮੈਂ ਕਿਹਾ ਜੀ ਕਿਹੜਾ? ਕਹਿੰਦੇ ਦੁਆਬੇ ਏਰੀਏ ਦੇ ਵਿੱਚ ਇੱਕ ਨਵਾਂ ਏਅਰਪੋਰਟ ਸ਼ੁਰੂ ਕੀਤਾ, ਯਾਨੀ ਕਿ ਏਅਰਪੋਰਟ ਤਾਂ ਹੈਗਾ ਸੀ ਵੀ ਉੱਥੋਂ ਫਲਾਈਟ ਸ਼ੁਰੂ ਕੀਤੀ ਹੈ, ਹਵਾਈ ਯਾਤਰਾ ਆਦਮਪੁਰ ਤੋਂ ਬੰਬਈ ਨੂੰ। ਤੇ ਇਹ ਧੰਨਵਾਦ ਕਰਨਾ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜੀ ਦਾ, ਜ਼ਰੂਰੀ ਹੈ। ਜਿਹੜਾ ਚੰਗਾ ਕੰਮ ਹੁੰਦਾ ਹੈ ਨਾ, ਚੰਗਾ ਕੰਮ ਕਰਨ ਵਾਲੇ ਨੂੰ ਵਧਾਈ ਦੇਣੀ ਬਣਦੀ ਹੈ, ਸ਼ਾਬਾਸ਼ ਕਹਿਣਾ ਬਣਦਾ ਹੈ। ਅੱਛਾ, ਜਦੋਂ ਮੈਂ ਇਹ ਰਿਸਰਚ ਕੀਤੀ, ਫਿਰ ਮੈਨੂੰ ਥੋੜ੍ਹਾ ਜਿਹਾ ਹੋਰ ਪਤਾ ਲੱਗਿਆ। ਪੰਜਾਬ ਦੀ ਆਬਾਦੀ ਤਕਰੀਬਨ 3 ਕਰੋੜ ਦੇ ਲਗਭਗ ਹੈ। ਪੰਜਾਬ ਦੇ ਵਿੱਚ ਏਅਰਪੋਰਟ ਕਿੰਨੇ ਹੈ? ਛੇ ਨੇ, ਮੈਂ ਪਹਿਲਾਂ ਗਿਣੇ ਹੈ। ਯੂਪੀ ਦੀ ਆਬਾਦੀ ਹੈਗੀ ਹੈ 30 ਕਰੋੜ, ਤੇ ਉੱਥੇ ਵੀ ਤਕਰੀਬਨ 7-8 ਏਅਰਪੋਰਟ ਨੇ ਮੇਰੇ ਹਿਸਾਬ ਦੇ ਨਾਲ। ਯਾਨੀ ਕਿ ਆਬਾਦੀ ਦੇ ਹਿਸਾਬ ਨਾਲ ਇਹ ਸਾਨੂੰ ਬਹੁਤ ਵੱਡਾ ਤੋਹਫ਼ਾ ਮਿਲਿਆ ਪੰਜਾਬ ਵਾਲਿਆਂ ਨੂੰ, ਖਾਸ ਕਰਕੇ ਦੁਆਬੇ ਦੇ ਲੋਕਾਂ ਨੂੰ, ਤੇ ਇਹ ਮੋਦੀ ਸਾਹਿਬ ਨੇ ਕੀਤਾ ਹੈ। ਮੈਂ ਕੋਈ ਪਾਰਟੀ ਲੈਵਲ ਤੇ ਕਹਾਂ, ਕਈਆਂ ਨੇ ਕਹਿਣਾ ਇਹ ਮੋਦੀ ਦਾ ਚਮਚਾ ਹੈ, ਬੜਾ ਕੁਝ ਕਹਿੰਦੇ, ਇਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਤਾਂ ਜਿਹੜਾ ਚੰਗਾ ਕੰਮ ਕੀਤਾ ਹੈ, ਉਹਦੀ ਸ਼ਲਾਘਾ ਕਰਨੀ ਹੈ। ਮੈਂ ਵੀ ਜਾਣਾ ਹੁੰਨਾ, ਇਦਾਂ ਥੋੜ੍ਹੀ ਹੈ, ਮੋਹਾਲੀ ਜਾਣਾ ਪੈਂਦਾ ਸੀ ਫਲਾਈਟ ਫੜਨ ਵਾਸਤੇ ਜਾਂ ਅੰਮ੍ਰਿਤਸਰ ਜਾਣਾ ਪੈਂਦਾ ਸੀ, ਤੇ ਹੁਣ ਆਦਮਪੁਰ ਤੋਂ ਜਾਵਾਂਗੇ। ਮੈਂ ਇਕੱਲਾ ਕਿਉਂ ਜਾਊਂਗਾ, ਹੋਰ ਬਹੁਤ ਜਾਣਗੇ। ਇਹ ਬਹੁਤ ਵੱਡਾ ਤੋਹਫ਼ਾ ਹੈ ਪੰਜਾਬ ਦੇ ਲਈ। ਔਰ ਜੇ ਤੁਸੀਂ ਕੰਪੇਅਰ ਕਰੋਗੇ, ਤਾਂ ਜੇ ਯੂਪੀ ਦੀ ਆਬਾਦੀ ਹੈ 30 ਕਰੋੜ ਹੈ। ਅੱਛਾ, ਹੋਰ ਸੁਣ ਲਓ, ਹਰਿਆਣੇ ਵਿੱਚ ਕੋਈ ਏਅਰਪੋਰਟ ਨਹੀਂ ਹੈਗਾ ਜੀ, ਹਰਿਆਣੇ ਦੇ ਵਿੱਚ ਕੋਈ ਏਅਰਪੋਰਟ ਨਹੀਂ ਹੈਗਾ, ਪੰਜਾਬ ਦੇ ਵਿੱਚ ਛੇ ਨੇ। ਤੇ ਹਲੇ ਆ ਜਿਹੜੇ ਕਾਂਗਰਸੀ ਨੇ, ਕੁਛ ਕੁਛ ਹੋਰ ਹੁੰਦੇ ਆ, ਕਹਿਣਗੇ ਜੀ ਬੀਜੇਪੀ ਪੰਜਾਬ ਲਈ ਮਾੜਾ ਕਰਦੀ ਹੈ। ਹਲੇ ਬੀਜੇਪੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਕਿੱਥੇ ਹੈ? ਹਾਂ, ਹੁਣ ਬਣਾ ਲੈਣਗੇ ਤੇ ਫਿਰ ਜੇ ਮਾੜਾ ਕਰੂ ਤਾਂ ਕਹਿ ਦਿਓ ਬਾਅਦ ਵਿੱਚ, ਪਹਿਲਾਂ ਨਾ ਕਹੋ ਨਾ। ਜਿਨ੍ਹਾਂ ਨੇ ਮਾੜਾ ਕੀਤਾ ਹੈ, ਉਹਨਾਂ ਨੂੰ ਦੁਬਾਰਾ ਤੁਸੀਂ ਕਹਿੰਦੇ ਹੋ ਇੱਕ ਮੌਕਾ ਹੋਰ ਦੇ ਦਿਓ, ਇੱਕ ਮੌਕਾ ਹੋਰ ਚਾਹੀਦਾ, ਸੇਵਾ ਕਰਨੀ ਹੈ। ਚਲੋ ਮੈਂ ਐਵੇਂ ਨਾ ਉਰਲੀਆਂ ਪਰਲੀਆਂ ਮਾਰਾਂ, ਫਾਇਦਾ ਕੋਈ ਨਹੀਂ, ਪਰ ਜਿਹੜਾ ਕੰਮ ਕੀਤਾ ਮੋਦੀ ਸਾਹਿਬ ਨੇ, ਉਹ ਵਧਾਈ ਦੇ ਪਾਤਰ ਨੇ, thank you ਕਰਨਾ ਬਣਦਾ। ਇਹ ਪਹਿਲਾਂ ਮੈਂ ਤਾਂ ਭੁੱਲ ਗਿਆ ਸੀ, ਪਰ ਮੈਂ ਕਰਦਾ ਹੁੰਨਾ ਜਦੋਂ ਕੋਈ ਚੰਗਾ ਕੰਮ ਕਰੇ। ਪਰ ਦੁਆਬੇ ਦੇ ਕਈ ਸੱਜਣਾਂ ਨੇ ਫੋਨ ਕੀਤੇ, ਕਹਿੰਦੇ ਗਿਆਨੀ ਜੀ ਗੱਲ ਭੁੱਲਿਆ ਨਾ ਕਰੋ। ਮੈਂ ਕਿਹਾ ਦੱਸੋ ਤਾਂ ਸਹੀ। ਕਹਿੰਦੇ ਆਹ ਤੋਹਫਾ ਮਿਲਿਆ ਆਪਾਂ ਨੂੰ। ਸਾਨੂੰ ਕਹਿੰਦੇ ਚੰਡੀਗੜ੍ਹ ਵੀ ਦੂਰ ਪੈਂਦਾ ਸੀ ਤੇ ਅੰਮ੍ਰਿਤਸਰ ਵੀ ਕਹਿੰਦੇ ਦੂਰ ਪੈਂਦਾ ਸੀ, ਜਦੋਂ ਕਿਤੇ ਫਲਾਈਟ ਫੜਨੀ ਹੁੰਦੀ ਸੀ। ਅੱਛਾ, ਆਦਮਪੁਰ ਤੋਂ ਹਜ਼ੂਰ ਸਾਹਿਬ ਦੀ ਯਾਤਰਾ ਵੀ ਜਾਂਦੀ ਹੈ, ਜਾਣੀ ਕਿ ਜੋੜ ਦਿੱਤਾ ਬੰਬੇ ਦੇ ਨਾਲ। ਬੰਬੇ ਤੋਂ ਤੁਸੀਂ ਜੇ ਆਪਣੀ ਫਲਾਈਟ ਲੈਣੀ ਹੋਵੇ ਕਿਤੇ ਇਮੀਡੀਏਟਲੀ ਮੌਕੇ ਤੇ, ਤਾਂ ਤੁਸੀਂ ਬੰਬੇ ਤੋਂ ਜਾ ਸਕਦੇ ਹੋ, ਪਰ ਤੁਸੀਂ ਜਲੰਧਰ ਦੇ ਨੇੜਿਓਂ ਫਲਾਈਟ ਫੜ ਸਕਦੇ ਹੋ। ਤਕਰੀਬਨ ਤਕਰੀਬਨ ਰੋਜ਼ ਦੀ ਜਿਹੜੀ ਯਾਤਰਾ ਹੈਗੀ ਆ, 1 ਲੱਖ ਬੰਦਾ ਦੱਸਿਆ ਜਾ ਸਕਦਾ ਵੀ ਤੁਸੀਂ ਯਾਤਰਾ ਇਹ ਕਰ ਸਕਦੇ ਹੋ, ਜਾਣੀ ਕਿ ਬੰਬੇ ਜਾ ਸਕਦੇ ਹੋ, ਹਜ਼ੂਰ ਸਾਹਿਬ ਜਾ ਸਕਦੇ ਹੋ। ਇਹ ਬਹੁਤ ਵੱਡਾ ਤੋਹਫਾ ਹੈ। ਹੁਣ ਇਹ ਮੈਂ ਵੀਡੀਓ ਕਿਉਂ ਪਾਈ ਹੈ ਜੀ, ਇਹਦਾ ਵੀ ਤੁਹਾਨੂੰ ਮੈਂ ਰੀਜ਼ਨ ਦੱਸ ਦਿੰਦਾ। ਮੇਰੀ ਇੱਕ ਫਿਤਰਤ ਹੈ ਵੀ ਭਾਰਤ ਵਾਸੀ ਜਿਹੜਾ ਵੀ ਲੀਡਰ ਹੋ, ਉਹ ਕਿਸੇ ਵੀ ਪਾਰਟੀ ਦਾ ਹੋ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿਹੜਾ ਪੰਜਾਬ ਦੇ ਲਈ ਕੋਈ ਵਧੀਆ ਕੰਮ ਕਰੂ, ਉਹਦਾ ਧੰਨਵਾਦ ਮੈਂ ਕਰਾਂਗਾ ਜ਼ਰੂਰ, ਕਿਸੇ ਦੇ ਕਹਿਣ ਤੇ ਨਹੀਂ, ਔਰ ਸਾਨੂੰ ਦੇਖਣਾ ਬਣਦਾ। ਇਹ ਸਾਡੇ ਲਈ, ਪੰਜਾਬ ਲਈ ਬਹੁਤ ਵੱਡਾ ਤੋਹਫਾ। ਮੈਂ ਫੇਰ ਦੱਸ ਦਿੰਦਾ ਵੀ ਆਦਮਪੁਰ ਤੋਂ ਬੰਬੇ ਨੂੰ ਸਿੱਧੀ ਫਲਾਈਟ ਤੁਸੀਂ ਆਦਮਪੁਰ ਤੋਂ ਲੈ ਸਕਦੇ ਹੋ। 2 ਜੁਲਾਈ ਤੋਂ ਇਹ ਫਲਾਈਟ ਸ਼ੁਰੂ ਹੋਈ ਹੈ, ਯਾਨੀ ਕਿ ਹਵਾਈ ਯਾਤਰਾ ਸ਼ੁਰੂ ਹੋਈ ਹੈ, ਅੱਜ 4 ਹੋ ਗਈ। ਤੇ ਜਿਹੜਾ ਸਾਡਾ ਗਵਾਂਢੀ ਕਹਿ ਲਈਏ ਸਟੇਟ ਹੈਗੀ ਆ ਹਰਿਆਣਾ ਸੂਬਾ, ਉੱਥੇ ਇੱਕ ਵੀ ਏਅਰਪੋਰਟ ਨਹੀਂ ਹੈਗਾ।
ਤੇ ਅਸੀਂ ਫਿਰ ਕਿਉਂ ਕਹੀਏ ਕਿ ਮੋਦੀ ਸਾਹਿਬ ਨੇ ਪੰਜਾਬ ਲਈ ਕੁਝ ਕੀਤਾ ਨਹੀਂ? ਕਿਉਂ ਕਹੀਏ ਅਸੀਂ? ਖਾਸ ਕਰਕੇ ਦੁਆਬੇ ਵਾਲੇ ਤਾਂ ਖੁਸ਼ ਨੇ ਵੀ ਬਹੁਤ ਵੱਡਾ ਤੋਹਫਾ ਮਿਲਿਆ ਸਾਨੂੰ। ਮਤਲਬ ਜਦੋਂ ਕੋਈ ਸਰਕਾਰ ਚੰਗਾ ਕੰਮ ਕਰਦੀ ਹੈ, ਉਹ ਸਰਕਾਰ ਕੋਈ ਵੀ ਹੋਵੇ, ਉਦੋਂ ਸ਼ਾਬਾਸ਼ ਜਾਂ ਵਧਾਈ ਦਿਆ ਕਰੋ, ਖੁਸ਼ੀਆਂ ਸਾਂਝੀਆਂ ਕਰਿਆ ਕਰੋ। ਹੁਣ ਦੁਆਬੇ ਵਿੱਚੋਂ ਹਰਿਆਣੇ ਦੇ ਲੋਕਾਂ ਨੇ ਤਾਂ ਚੜ੍ਹਨਾ ਨਹੀਂ, ਪੰਜਾਬ ਦੇ ਲੋਕ ਹੀ ਚੜ੍ਹਨਗੇ, ਤਾਂ ਫਿਰ ਸਾਡੇ ਲਈ ਤੋਹਫਾ ਹੈ ਉਹ। ਮੋਦੀ ਸਾਹਿਬ ਦਾ ਦੁਬਾਰਾ ਫੇਰ ਧੰਨਵਾਦ ਕਰੀਏ ਵੀ ਇਹੋ ਜਿਹੇ ਤੋਹਫੇ ਪੰਜਾਬ ਨੂੰ ਦਿੰਦੇ ਰਹੋ ਤੇ ਪੰਜਾਬ ਦੇ ਲੋਕ ਖੁਸ਼ ਨੇ। ਹੁਣ ਜਿਹਨਾਂ ਦੇ ਚਲੂਣੇ ਲੜਦੇ ਹੁੰਦੇ ਨੇ, ਕੋਈ ਕਹਿੰਦਾ ਇਹ ਖਾਕੀ ਨਿੱਕਰ ਪਾਈ ਬੈਠਾ, ਪਤਾ ਨਹੀਂ ਕੀ ਕੁਛ ਕਰਦੇ, ਉਹਨਾਂ ਦੇ ਵੱਲ ਧਿਆਨ ਨਾ ਦਿਓ ਜੀ। ਮੈਂ ਤਾਂ ਇੱਥੋਂ ਤੱਕ ਵੀ ਕਿਹਾ ਵੀ ਜਿਹੜੀ ਮਰਜ਼ੀ ਪਾਰਟੀ ਆ ਜਾਏ, ਸਾਡੇ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਮੁੱਦੇ ਹੱਲ ਕਰੇ। ਜਿਹੜੀ ਮਰਜ਼ੀ ਪਾਰਟੀ ਆ ਜਾਏ, ਜਿਹੜੇ ਸਾਡੇ ਮੁੱਦੇ ਨੇ ਪੰਜਾਬ ਦੇ, ਉਹ ਮੁੱਦੇ ਹੱਲ ਹੋਣ। ਸਾਨੂੰ ਆਪਣੇ ਪੰਜਾਬ ਦੇ ਮੁੱਦੇ ਹੱਲ ਕਰਾਉਣ ਤੱਕ ਮਤਲਬ ਹੈ। ਪਰ ਜਿਹੜਾ ਇਹ ਕੰਮ ਕੀਤਾ ਮੋਦੀ ਸਾਹਿਬ ਨੇ, ਤੇ ਸ਼ਾਬਾਸ਼, ਪੂਰੇ ਪੰਜਾਬ ਵੱਲੋਂ ਧੰਨਵਾਦ, ਖਾਸ ਕਰਕੇ ਦੁਆਬੇ ਵੱਲੋਂ ਬਹੁਤ ਵੱਡਾ ਸ਼ੁਕਰੀਆ, ਧੰਨਵਾਦ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਆਦਮਪੁਰ ਤੋਂ ਏਅਰਪੋਰਟ ਬਣਾ ਕੇ ਸਿੱਧੀ ਫਲਾਈਟ ਬੰਬੇ ਨੂੰ ਦੇ ਦਿੱਤੀ ਤੇ ਘੰਟੇ ਡੇਢ ਘੰਟੇ ਵਿੱਚ ਬੰਬੇ ਵੱਜਣਾ ਹੈ ਜੀ, ਬੜਾ ਸੌਖਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।